ਫਗਵਾੜਾ ਸ਼ਹਿਰ ਅੰਦਰ ਸ਼ਾਂਤੀ ਬਰਕਰਾਰ ਰੱਖਣ ਲਈ ਪੁਲਿਸ ਪ੍ਰਸ਼ਾਸਨ ਅਣਥੱਕ ਕੋਸ਼ਿਸ਼ਾਂ ਕਰ ਰਿਹਾ ਹੈ ਅਤੇ ਸ਼ਰਾਰਤੀ ਅਨਸਰਾਂ ਨੂੰ ਫੜ ਸਲਾਖਾਂ ਪਿੱਛੇ ਕਰ ਰਿਹਾ ਹੈ। ਇਸੇ ਦੇ ਚਲਦਿਆਂ ਫਗਵਾੜਾ ਵਿਖੇ ਬੀਤੀ ਸ਼ਾਮ ਪੀਸੀਆਰ ਪੁਲਿਸ ਨੇ ਗਸ਼ਤ ਦੌਰਾਨ ਰੈਸਟ ਹਾਊਸ ਨਜ਼ਦੀਕ ਸ਼ੱਕ ਦੇ ਆਧਾਰ ਤੇ ਚਾਰ ਨੌਜਵਾਨਾਂ ਨੂੰ ਕਾਬੂ ਕਰ ਤੇਜ਼ਧਾਰ ਹਥਿਆਰ ਬਰਾਮਦ ਕੀਤਾ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਫੜੇ ਗਏ ਚਾਰੋਂ ਨੌਜਵਾਨ ਜੀਟੀ ਰੋਡ ਤੇ ਖੜੇ ਸਨ ਤੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਤਾਂਘ ਵਿੱਚ ਸਨ, ਜਿਨ੍ਹਾਂ ਨੂੰ ਕਾਬੂ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਅਧਿਕਾਰੀ ਅਨੁਸਾਰ ਕਿਸੇ ਵੀ ਕੀਮਤ ਤੇ ਸ਼ਰਾਰਤੀ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਭਾਜੀ, ਇੱਥੇ ਖੜੇ ਸੀਗੇ ਬੰਦੇ।
ਹਾਂਜੀ।
ਤੇ ਪੀਸੀਆਰ ਦਾ ਮੋਟਰਸਾਈਕਲ 5 ਨੰਬਰ ਆਇਆ।
ਸਿੱਧਾ ਸਿੱਧਾ ਇੱਧਰ ਦੇਖੋ। ਹਾਂਜੀ।
5 ਨੰਬਰ ਮੋਟਰਸਾਈਕਲ ਆਇਆ, ਉਹਨਾਂ ਨੇ ਇਹ ਬੰਦਿਆਂ ਨੂੰ ਵੈਰੀਫਾਈ ਕੀਤਾ।
ਠੀਕ ਹੈ ਜੀ।
ਤੇ ਇਹਨਾਂ ਕੋਲ ਇੱਕ ਹਥਿਆਰ ਮਿਲਿਆ ਜਿਹੜਾ ਕਿ ਬਹੁਤ ਖਤਰਨਾਕ ਆ।
ਅੱਛਾ ਜੀ।
ਤੇ ਪੁਲਿਸ ਦੀ ਬਹੁਤ ਅਸੀਂ ਸ਼ਲਾਘਾ ਕਰਦੇ ਹਾਂ, ਕਿਉਂਕਿ ਇਸ ਏਰੀਏ 'ਚ ਬਹੁਤ ਵਾਰਦਾਤਾਂ ਹੋ ਰਹੀਆਂ। ਪੰਜਾਬ ਪੁਲਿਸ ਨੇ ਅੱਜ ਜੋ ਫਗਵਾੜੇ ਦੇ ਵਿੱਚ ਕੀਤਾ, ਬਹੁਤ ਵਧੀਆ ਕੀਤਾ ਔਰ ਪਤਾ ਲੱਗਦਾ ਕਿ ਪੁਲਿਸ ਐਕਟਿਵ ਆ। ਤੇ ਹੁਣ ਪੰਜਾਬ ਪੁਲਿਸ ਦੇ ਨਾਲ ਅਸੀਂ ਇਹ ਬੰਦਿਆਂ ਨੂੰ ਲੈ ਕੇ ਸਿਟੀ ਥਾਣੇ ਜਾ ਰਹੇ ਹਾਂ। ਤੇ thank you ਭਾਜੀ।
Okay, thank.
ਇਹ ਚਾਰ ਬੱਚੇ ਇੱਥੇ ਖੜੇ ਸੀ ਮੁੰਡੇ।
ਅੱਛਾ ਜੀ।
ਇਹਨਾਂ ਕੋਲ ਆ ਨਿਕਲਿਆ ਜੀ।
ਓਕੇ।
ਸਰਹਾਲੀ ਦੇ ਆ ਤੇ ਇੱਕ ਲਖਨਪਾਲ ਦੇ।
ਇਹ ਕੀ ਕਰਦੇ ਸੀ, ਇੱਥੇ ਖੜੇ ਸੀ ਭਾਜੀ ਇਹ?
ਇਹ ਖੜੇ ਸੀ ਜੀ। ਇਹਨਾਂ ਨੂੰ ਜੋ ਅਸੀਂ ਦੇਖਿਆ ਤਾਂ ਇਹਨਾਂ ਕੋਲ ਆਹ ਛੁਰਾ ਨਿਕਲਿਆ।
ਤੁਹਾਨੂੰ ਕੋਈ ਇਨਫੋਰਮੇਸ਼ਨ ਆਈ ਸੀ ਜਾਂ ਉੱਧਰ ਤੁਸੀਂ ਗਸ਼ਤ ਤੌਰ ਤੇ ਹੀ?
ਹਾਂ ਜੀ, ਅਸੀਂ ਇੱਥੇ ਜਿਹੜਾ ਰੂਟੀਨ ਨਾਲ ਗੇੜੀ ਮਾਰੀ ਦੀ ਆ ਬਾਕੀ।
ਠੀਕ ਹੈ ਜੀ।
ਤੇ ਜਦੋਂ ਅਸੀਂ ਦੇਖਿਆ ਵੀ ਇਹ ਕਿੱਦਾਂ ਖੜੇ ਆ ਵੀ ਚਾਰ ਬੱਚੇ, ਚਾਰ ਜਣੇ, ਤੇ ਆਹ ਛੁਰਾ ਨਿਕਲਿਆ ਜੀ।
ਹੁਣ ਨੈਕਸਟ ਕੀ ਹੈ ਭਾਜੀ ਆਪਣਾ ਹੁਣ?
ਹੁਣ ਅਸੀਂ ਇਹ ਆਪਣੇ ਸਿਟੀ ਇਹਨਾਂ ਨੂੰ ਲਿਜਾ ਕੇ ਤਾਂ ਜੋ ਉਹਨਾਂ ਦੀ ਉਹਨਾਂ ਦਾ ਕਲੀਅਰ ਕਰਨੀ।
ਠੀਕ ਹੈ ਜੀ। ਠੀਕ ਹੈ।
ਫਗਵਾੜਾ ਸ਼ਹਿਰ ਅੰਦਰ ਸ਼ਾਂਤੀ ਬਰਕਰਾਰ ਰੱਖਣ ਲਈ ਪੁਲਿਸ ਪ੍ਰਸ਼ਾਸਨ ਅਣਥੱਕ ਕੋਸ਼ਿਸ਼ਾਂ ਕਰ ਰਿਹਾ ਹੈ ਅਤੇ ਸ਼ਰਾਰਤੀ ਅਨਸਰਾਂ ਨੂੰ ਫੜ ਸਲਾਖਾਂ ਪਿੱਛੇ ਕਰ ਰਿਹਾ ਹੈ। ਇਸੇ ਦੇ ਚਲਦਿਆਂ ਫਗਵਾੜਾ ਵਿਖੇ ਬੀਤੀ ਸ਼ਾਮ ਪੀਸੀਆਰ ਪੁਲਿਸ ਨੇ ਗਸ਼ਤ ਦੌਰਾਨ ਰੈਸਟ ਹਾਊਸ ਨਜ਼ਦੀਕ ਸ਼ੱਕ ਦੇ ਆਧਾਰ ਤੇ ਚਾਰ ਨੌਜਵਾਨਾਂ ਨੂੰ ਕਾਬੂ ਕਰ ਤੇਜ਼ਧਾਰ ਹਥਿਆਰ ਬਰਾਮਦ ਕੀਤਾ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਫੜੇ ਗਏ ਚਾਰੋਂ ਨੌਜਵਾਨ ਜੀਟੀ ਰੋਡ ਤੇ ਖੜੇ ਸਨ ਤੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਤਾਂਘ ਵਿੱਚ ਸਨ, ਜਿਨ੍ਹਾਂ ਨੂੰ ਕਾਬੂ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਅਧਿਕਾਰੀ ਅਨੁਸਾਰ ਕਿਸੇ ਵੀ ਕੀਮਤ ਤੇ ਸ਼ਰਾਰਤੀ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਭਾਜੀ, ਇੱਥੇ ਖੜੇ ਸੀਗੇ ਬੰਦੇ।
ਹਾਂਜੀ।
ਤੇ ਪੀਸੀਆਰ ਦਾ ਮੋਟਰਸਾਈਕਲ 5 ਨੰਬਰ ਆਇਆ।
ਸਿੱਧਾ ਸਿੱਧਾ ਇੱਧਰ ਦੇਖੋ। ਹਾਂਜੀ।
5 ਨੰਬਰ ਮੋਟਰਸਾਈਕਲ ਆਇਆ, ਉਹਨਾਂ ਨੇ ਇਹ ਬੰਦਿਆਂ ਨੂੰ ਵੈਰੀਫਾਈ ਕੀਤਾ।
ਠੀਕ ਹੈ ਜੀ।
ਤੇ ਇਹਨਾਂ ਕੋਲ ਇੱਕ ਹਥਿਆਰ ਮਿਲਿਆ ਜਿਹੜਾ ਕਿ ਬਹੁਤ ਖਤਰਨਾਕ ਆ।
ਅੱਛਾ ਜੀ।
ਤੇ ਪੁਲਿਸ ਦੀ ਬਹੁਤ ਅਸੀਂ ਸ਼ਲਾਘਾ ਕਰਦੇ ਹਾਂ, ਕਿਉਂਕਿ ਇਸ ਏਰੀਏ 'ਚ ਬਹੁਤ ਵਾਰਦਾਤਾਂ ਹੋ ਰਹੀਆਂ। ਪੰਜਾਬ ਪੁਲਿਸ ਨੇ ਅੱਜ ਜੋ ਫਗਵਾੜੇ ਦੇ ਵਿੱਚ ਕੀਤਾ, ਬਹੁਤ ਵਧੀਆ ਕੀਤਾ ਔਰ ਪਤਾ ਲੱਗਦਾ ਕਿ ਪੁਲਿਸ ਐਕਟਿਵ ਆ। ਤੇ ਹੁਣ ਪੰਜਾਬ ਪੁਲਿਸ ਦੇ ਨਾਲ ਅਸੀਂ ਇਹ ਬੰਦਿਆਂ ਨੂੰ ਲੈ ਕੇ ਸਿਟੀ ਥਾਣੇ ਜਾ ਰਹੇ ਹਾਂ। ਤੇ thank you ਭਾਜੀ।
Okay, thank.
ਇਹ ਚਾਰ ਬੱਚੇ ਇੱਥੇ ਖੜੇ ਸੀ ਮੁੰਡੇ।
ਅੱਛਾ ਜੀ।
ਇਹਨਾਂ ਕੋਲ ਆ ਨਿਕਲਿਆ ਜੀ।
ਤੇ ਇੱਕ ਸਰਹਾਲੀ ਦੇ ਆ ਤੇ ਇੱਕ ਲਖਨਪਾਲ ਦੇ ਜੀ।
ਓਕੇ। ਇਹ ਕੀ ਕਰਦੇ ਸੀ, ਇੱਥੇ ਖੜੇ ਸੀ ਭਾਜੀ ਇਹ?
ਇਹ ਖੜੇ ਸੀ ਜੀ, ਇਹਨਾਂ ਨੂੰ ਜੋ ਅਸੀਂ ਦੇਖਿਆ ਤਾਂ ਇਹਨਾਂ ਕੋਲ ਆਹ ਛੁਰਾ ਨਿਕਲਿਆ।
ਤੁਹਾਨੂੰ ਕੋਈ ਇਨਫੋਰਮੇਸ਼ਨ ਆਈ ਸੀ ਜਾਂ ਉੱਧਰ ਤੁਸੀਂ ਗਸ਼ਤ ਤੌਰ ਤੇ ਹੀ?
ਨਹੀਂ ਜੀ, ਨਹੀਂ ਜੀ। ਹਾਂ ਜੀ, ਅਸੀਂ ਇੱਥੇ ਜਿਹੜਾ ਰੂਟੀਨ ਗੇੜੀ ਮਾਰੀ ਦੀ ਆ ਬਾਕੀ।
ਠੀਕ ਹੈ ਜੀ।
ਤੇ ਜਦੋਂ ਅਸੀਂ ਦੇਖਿਆ ਵੀ ਇਹ ਕਿੱਦਾਂ ਖੜੇ ਆ ਵੀ ਚਾਰ ਬੱਚੇ, ਚਾਰ ਜਣੇ, ਤੇ ਆਹ ਛੁਰਾ ਨਿਕਲਿਆ ਜੀ। ਹੁਣ ਹੁਣ ਅਸੀਂ ਇਹ ਆਪਣੇ ਸਿਟੀ ਇਹਨਾਂ ਨੂੰ ਲਿਜਾ ਕੇ ਤਾਂ ਜੋ ਉਹਨਾਂ ਦੀ ਮਤਲਬ ਇਹਨਾਂ ਦਾ ਕਲੀਅਰ ਕਰਨੀ।
ਹੁਣ ਨੈਕਸਟ ਕੀ ਹੈ ਭਾਜੀ ਆਪਣਾ ਹੁਣ? ਠੀਕ ਹੈ ਜੀ। ਠੀਕ ਹੈ।